ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਮੈਂ ਬਣਾ ਰਿਹਾ ਸਾਡੇ ਦੇਸ਼ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਸ਼੍ਰੀ ਨਿਤਿਨ ਗਡਕਰੀ ਜੀ ਦੀ, ਕਿਉਂਕਿ ਉਹਨਾਂ ਨੇ ਬਹੁਤ ਸੋਹਣੀ ਸਕੀਮ ਚਲਾਈ ਆ। ਜੇਕਰ ਕਿਸੇ ਦਾ ਰੋਡ ਤੇ ਐਕਸੀਡੈਂਟ ਹੋ ਜਾਂਦਾ ਵਾ ਤੇ ਜੇਕਰ ਕੋਈ ਉਹਨੂੰ ਸਮੇਂ ਸਿਰ ਹਸਪਤਾਲ ਪਹੁੰਚਾ ਦਿੰਦਾ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਵੇਗੀ, ਔਰ ਜਿਹੜਾ ਬੰਦਾ ਉਸ ਨੂੰ ਹਸਪਤਾਲ ਜ਼ਖਮੀ ਹੋਏ ਨੂੰ ਪਹੁੰਚਾਏਗਾ ਤੇ ਉਸ ਦੇ ਬਦਲੇ ਪੰਜਾਬ ਸਰਕਾਰ ਵੱਲੋਂ ਜਿੱਥੇ ਭਾਈ ਕਨ੍ਹਈਆ ਜੀ ਸਕੀਮ ਚੱਲ ਰਹੀ ਆ, ਉਹਦਾ ਇੱਕ ਸਰਟੀਫਿਕੇਟ ਮਿਲੂਗਾ ਔਰ 26 ਜਨਵਰੀ, 15 ਅਗਸਤ ਤੇ ਸਨਮਾਨ ਮਿਲੂਗਾ। ਉਸ ਤੋਂ ਇਲਾਵਾ ਜਿਹੜਾ ਵਾ ਫਰਿਸ਼ਤਾ ਸਕੀਮ ਤਹਿਤ ਇੱਕ ਸਰਟੀਫਿਕੇਟ ਮਿਲੂਗਾ ਔਰ ਨਾਲ ਤੁਹਾਨੂੰ ਜਿਹੜਾ ਵਾ 25,000 ਰੁਪਇਆ ਸੈਂਟਰ ਸਰਕਾਰ ਵੱਲੋਂ ਵੀ ਮਿਲੇਗਾ। ਇਹ ਗਡਕਰੀ ਸਾਹਿਬ ਨੇ ਜਿਹੜੇ ਰੋਡ ਤੇ ਐਕਸੀਡੈਂਟ ਵੱਧ ਰਹੇ ਆ, ਉਹਨਾਂ ਨੂੰ ਰੋਕਣ ਦੇ ਲਈ ਇੱਕ ਸਕੀਮ ਚਲਾਈ ਆ, ਔਰ ਜਿਸ ਸਕੀਮ ਦੇ ਵਿੱਚ ਮੈਂ ਉਹਨਾਂ ਦਾ ਸਾਥ ਪਹਿਲੇ ਦਿਨ ਤੋਂ ਦੇ ਰਿਹਾ ਔਰ ਅੱਗੇ ਵੀ ਇਸ ਸਕੀਮ ਨੂੰ ਘਰ ਘਰ ਤੱਕ ਲੈ ਕੇ ਜਾਣ ਦਾ ਯਤਨ ਕਰ ਰਿਹਾ, ਕਿਉਂਕਿ ਇਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੈਂ ਬਹੁਤ ਮੀਟਿੰਗਾਂ ਕਰ ਚੁੱਕਾ ਵਾਂ, ਮੇਰਾ ਸਾਥ ਕੋਈ ਨਹੀਂ ਦੇ ਰਿਹਾ ਔਰ ਬਾਰ-ਬਾਰ ਮੈਂ ਚਿੱਠੀਆਂ ਲਿਖ ਚੁੱਕਾ। ਔਰ ਮੇਰੇ ਸਤਿਕਾਰਯੋਗ ਗਡਕਰੀ ਸਾਹਿਬ ਨੇ ਇਸ ਵਾਰ ਪਾਰਲੀਮੈਂਟ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਿਆ ਔਰ ਉਸ ਦੀ ਵੀਡੀਓ ਮੈਂ ਤੁਹਾਨੂੰ ਨਾਲ ਅਟੈਚ ਕਰ ਦਿੰਦਾ। ਔਰ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਦੇਸ਼ ਦੇ ਵਿੱਚ ਐਸੇ ਚੰਗੇ ਲੀਡਰ ਹੈਗੇ ਆ ਜੋ ਲੋਕਾਂ ਦਾ ਸੋਚਦੇ ਨੇ, ਲੋਕਾਂ ਦੀ ਜਾਨ ਦਾ, ਮਾਲ ਦਾ ਸੋਚਦੇ ਨੇ ਵੀ ਇਹ ਜਾਣ ਦਾ ਮਕਸਦ ਕੀ ਆ। ਜੇਕਰ ਰੋਡ ਤੇ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਜੇ ਸਮੇਂ ਸਿਰ ਤੁਸੀਂ ਹਸਪਤਾਲ ਪਹੁੰਚਾ ਦਿੰਦੇ ਹੋ ਤੇ ਉਸ ਦੇ ਪਰਿਵਾਰ ਦੇ ਜਿਸ ਦੇ ਜੀ ਦੀ ਜਾਨ ਬਚ ਜੂਗੀ, ਉਹ ਤੁਹਾਨੂੰ ਅਸੀਸਾਂ ਦਊਗਾ, ਦੁਆਵਾਂ ਦਊਗਾ। ਕਿਸੇ ਵੇਲੇ ਉਹੀ ਪਰਿਵਾਰ ਦਾ ਜੀ ਜਿਹੜਾ ਕਮਾਉਣ ਵਾਲਾ ਹੁੰਦਾ ਵਾ ਘਰ ਦੇ ਵਿੱਚ। ਸੋ ਭਰਾਓ, ਇਸ ਮੁਹਿੰਮ ਨੂੰ ਘਰ ਘਰ ਤੱਕ ਲੈ ਕੇ ਜਾਣਾ ਸਾਡਾ ਫਰਜ਼ ਹੈ। ਔਰ ਮੈਂ ਜਦੋਂ ਗਡਕਰੀ ਸਾਹਿਬ ਦੀ ਵੀਡੀਓ ਦੇਖੀ, ਪਾਰਲੀਮੈਂਟ ਦੇ ਵਿੱਚ ਉਹਨਾਂ ਬੋਲ ਕੇ ਕਿਹਾ ਕਿ ਡੀਸੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ ਇਸ ਮੁਹਿੰਮ ਦੇ ਵਿੱਚ, ਆਮ ਲੋਕਾਂ ਤੱਕ ਇਸ ਮੁਹਿੰਮ ਨੂੰ ਲੈ ਕੇ ਜਾਣਾ ਚਾਹੀਦਾ, ਕਿਉਂਕਿ ਇਸ ਮੁਹਿੰਮ ਦੇ ਨਾਲ ਲੋਕਾਂ ਨੂੰ ਫਾਇਦਾ ਮਿਲ ਸਕਦਾ ਔਰ ਲੋਕ ਜਾਗਰੂਕ ਹੋ ਸਕਦੇ ਆ। ਔਰ ਮੈਂ ਇਹ ਵੀਡੀਓ ਰਾਹੀਂ ਗਡਕਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰ, ਤੁਸੀਂ ਜਿਹੜੀ ਮੁਹਿੰਮ ਇਹ ਚਲਾਈ ਆ, ਮੈਂ ਤੁਹਾਡੀ ਇਸ ਮੁਹਿੰਮ ਨੂੰ ਘਰ ਘਰ ਤੱਕ ਲੈ ਕੇ ਜਾਵਾਂਗਾ ਔਰ ਆਪ ਜੀ ਨੂੰ ਬਹੁਤ ਜਲਦ ਮਿਲ ਕੇ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਉਹ ਵੀ ਮੈਂ ਆਪ ਜੀ ਨੂੰ ਮਿਲ ਕੇ ਬੇਨਤੀ ਕਰੂੰਗਾ। ਔਰ ਇਸ ਦੇ ਵਿੱਚ ਮੈਂ ਮਾਣਯੋਗ ਡੀਸੀ ਸਾਹਿਬ ਨਾਲ ਵੀ ਮੀਟਿੰਗ ਕੀਤੀ ਆ ਹੁਣ ਕੱਲ੍ਹ, ਔਰ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਾਹਿਬ ਨਾਲ ਵੀ ਮੀਟਿੰਗ ਕੀਤੀ ਆ, ਔਰ ਬਹੁਤ ਜਲਦ ਅਸੀਂ ਤੁਹਾਨੂੰ ਨਵੀਂ ਅਪਡੇਟ ਦਵਾਂਗੇ ਔਰ ਜਲਦ ਹੀ ਜਿਹੜਾ ਇਸ ਵਿਸ਼ੇ ਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਉਹਨਾਂ ਦੇ ਵਿੱਚ ਜਾ ਕੇ ਹੋਰ ਕੈਂਪ ਲਗਾਵਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਬਹੁਤ ਵਾਰ ਮੈਂ ਮਿਲ ਚੁੱਕਾ, ਪੁਲਿਸ ਪ੍ਰਸ਼ਾਸਨ ਨੂੰ, ਜਦ ਕਿ ਉਹ ਸਾਡਾ ਸਾਥ ਨਹੀਂ ਦਿੰਦੇ। ਔਰ ਜਿਹੜੀਆਂ ਸੁੱਖ ਸਹੂਲਤਾਂ ਨੇ ਉਹ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਔਰ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਭਾਈ ਕਨ੍ਹਈਆ ਜੀ ਸਰਟੀਫਿਕੇਟ ਆ, ਉਹ ਨਹੀਂ ਦਿੰਦੇ। ਜੇ ਕੋਈ ਸਕੀਮ ਆ, ਉਹ ਨਹੀਂ ਦਿੰਦੇ। ਜੇ ਉਹਨਾਂ ਕਿਹਾ 1.5 ਲੱਖ ਰੁਪਏ ਦਾ, ਗਡਕਰੀ ਸਾਹਿਬ ਕਹਿੰਦੇ ਹਸਪੀਟਲ 'ਚ ਇਲਾਜ ਹੋ ਜਾਊਗਾ, ਉਹ ਨਹੀਂ ਉਹ ਕਰਦੇ। 50,000 ਦਾ ਪੰਜਾਬ ਸਰਕਾਰ ਕਹਿੰਦੀ 24 ਘੰਟਿਆਂ 'ਚ ਪੇਸ਼ੈਂਟ ਦਾ ਇਲਾਜ, ਉਹ ਨਹੀਂ ਕਰਦੇ।
ਸੋ ਕਿਤੇ ਨਾ ਕਿਤੇ ਕਮੀਆਂ ਜਿਹੜੀਆਂ ਉਹਨਾਂ ਨੂੰ ਦੂਰ ਕਰਨ ਦੇ ਲਈ ਮੈਂ ਸਰਕਾਰ ਦਾ, ਪ੍ਰਸ਼ਾਸਨ ਦਾ ਹਰ ਪੱਖੋਂ ਸਾਥ ਦੇਣ ਲਈ ਤਿਆਰ ਹਾਂ ਔਰ ਇਸ ਗਡਕਰੀ ਸਾਹਿਬ ਵੱਲੋਂ ਚਲਾਈ ਗਈ ਸਕੀਮ ਨੂੰ ਲੋਕਾਂ ਤੱਕ ਲੈ ਕੇ ਜਾਊਂ, ਘਰ ਘਰ ਲੈ ਕੇ ਜਾਊਂ। ਇਹ ਬਹੁਤ ਚੰਗੀ ਸਕੀਮ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।